ਡਾਲੀ ਸ਼ਬਦ ਦੇ ਵੱਖ-ਵੱਖ ਅਰਥ ਹਨ, ਪਰ ਮੁੱਖ ਸਤਿਕਾਰ ਵਜੋਂ ਪੇਸ਼ ਕੀਤੀ ਗਈ ਚੀਜ਼ ਜਾਂ ਫਿਰ ਗੁਰੂ ਘਰ ਦੇ ਭਾਈ ਜੀ ਦੀ ਰੋਟੀਆਂ ਅਗਰਾਉਣ ਵਾਲੀ ਟੋਕਰੀ ਨੂੰ ਕਹਿੰਦੇ ਹਨ। ਆਓ ਡਾਲੀ ਦੀ ਸੇਵਾ ਕਰਨ ਵਾਲੇ ਬਾਬੇ ਨਾਲ ਇਸ ਬਾਰੇ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਅਹ ਤੁਸੀਂ ਡਾਲੀ ਦਾ ਕੰਮ ਕਰਦੇ ਹੋ ਜੀ ਫਿਰ?
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਪਿੰਡੋਂ ਜੀ ਹੁਣ ਤੁਸੀਂ?
ਹੁਣ ਅਸੀਂ ਜੀ ਮ- ਮੰਡ ਮੰਡੀ ਕਲਾਂ।
ਮੰਡੀ। ਅੱਛਾ, ਤੇ ਕਿੰਨਾ ਟਾਈਮ ਹੋਊਗਾ ਤੁਹਾਨੂੰ ਡਾਲੀ ਦਾ ਕੰਮ ਕਰ ਅੱਛਾ 20 ਸਾਲ ਹੋ ਗਏ ਜੀ।
ਸਾਨੂੰ ਹੋ ਗਏ 20 ਸਾਲ। ਹਾਂ।
ਠੀਕ ਹੈਗਾ। ਤੇ ਇਹ ਤਨਖਾਹ ਤੇ ਹੁੰਦਾ ਬਾਬਾ ਜੀ ਕਿ ਸੇਵਾ ਹੀ ਕਰਦੇ ਹੋ ਫਿਰ?
ਤ- ਤਨਖਾਹ ਤੇ ਤਨਖਾਹ ਤੇ।
ਅੱਛਾ।
ਹਾਂ।
ਤੇ ਗੁਜ਼ਾਰੇ ਜੋਗੀ ਤਨਖਾਹ ਦੇ ਦਿੰਦੇ ਹੈਗੇ ਹੁਣ?
ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੀ ਹੈ।
ਹਾਂ ਹਾਂ।
ਠੀਕ ਹੈਗਾ। ਤੇ ਬ- ਇਹ ਹੁਣ ਡਾਲੀ ਵਾਲੇ ਹੁਣ ਬੰਦੇ ਆ ਜਿਹੜੇ ਉਹ ਮਿਲਦੇ ਨਹੀਂ ਗੁਰਦੁਆਰਾ ਸਾਹਿਬ 'ਚ?
ਹਾਂਜੀ ਹਾਂ ਕ ਫਿਰ ਐਸ ਕਰਕੇ ਵੀ ਤਨਖਾਹ ਘੱਟ ਕਰਕੇ ਤੇ ਫਿਰ ਕੋਈ ਖੜਦਾ ਨਹੀਂ ਗਾ ਬੱਚੇ ਪਾ ਕਿੱਥੋਂ ਪਾਲੂਗਾ?
ਅੱਛਾ। ਹੂੰ। ਹੂੰ ਠੀਕ ਹੈ।
ਹੂੰ।
ਤੁਹਾਡਾ ਪਿੰਡ ਕਿਹੜਾ ਜੀ ਵੈਸੇ?
ਬੱਲੋ।
ਬੱਲੋ ਪਿੰਡ ਹੈ।
ਹਾਂਜੀ।
ਤੇ ਇਹਦੇ 'ਚ ਇੱਕ ਐਂ ਵੀ ਦੇਖਦੇ ਹੋਣਗੇ ਜਿਵੇਂ ਤੁਹਾਨੂੰ ਤਾਂ 20 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ।
ਤੇ ਇਮਾਨਦਾਰੀ ਦਾ ਵੀ ਹੋਊਗਾ ਵਿੱਚ ਹਨਾ?
ਹਾਂ ਇਮਾਨਦਾਰੀ ਦਾ ਹਾਂ ਹਾਂ ਫਿਰ ਤਾਂ ਹੀ 20 ਸਾਲ ਹੋ ਗਏ। ਨਹੀਂ ਉਹਦਾ ਵੀ ਮਹੀਨਾ ਦੋ ਮਹੀਨੇ ਫਿਰ ਮੁੜ ਕੇ ਲੱਗਦੇ ਨਹੀਂ ਗੁਰੂ ਘਰ ਜਾਂਦੇ ਨਹੀਂ ਕੋਈ।
ਹਾਂ। ਹੂੰ।
ਹੈਂ?
ਜਿਵੇਂ ਹੁਣ ਤੁਸੀਂ ਹਰੇਕ ਘਰੇ ਜਾਣਾਗਾ ਡਾਲੀ ਕਹਿਣਾ ਕੁੜੀਆਂ ਬੁੜੀਆਂ ਇਮਾਨਦਾਰੀ ਹੈਗੀ।
ਹਾਂ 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 ਇਮਾਨਦਾਰੀ ਹੈ, ਹਾਂ ਇਮਾਨਦਾਰੀ ਹੈ।
ਵੀ ਅੱਜ ਕੱਲ ਸਮਾਂ ਵੀ ਨਹੀਂ ਰਿਹਾ ਕਿਸੇ ਨੂੰ।
ਨਾ ਨਾ ਨਾ।
ਠੀਕ ਹੈਗਾ।
ਹਾਂ ਇਮਾਨਦਾਰੀ ਹੈ ਜੀ।
ਤੇ ਹੂੰ ਹੂੰ ਹੂੰ।
ਸਾਰਿਆਂ ਨੂੰ ਬੱਚੇ ਬਣਾ ਕੇ ਰੱਖਣਾ ਪੈਂਦਾ।
ਹੂੰ।
ਸਭ ਤੋਂ ਛੋਟੇ ਨੂੰ।
ਠੀਕ ਹੈ।
ਹੈਂ?
ਹਾਂ।
ਹਾਂਜੀ।
ਤੇ ਹੁਣ ਤੁਸੀਂ ਪਹਿਲਾਂ ਕਿਹੜੇ ਪਿੰਡ ਕਰਦੇ ਸੀਗੇ ਜੀ?
ਪਹਿਲਾਂ ਅਸੀਂ ਕਰਦੇ ਸੀ ਬਾਬਾ ਬੁੱਲਾ ਜੀ।
ਅੱਛਾ, ਕਿੰਨਾ ਟਾਈਮ ਕੀਤੀ ਉੱਥੇ ਜੀ?
ਉੱਥੇ ਜੀ ਸਾਲ ਦੋ ਸਾਲ ਲਾ ਲੈਂਦੇ ਫਿਰ ਕਿਤੇ ਹਟ ਜਾਂਦੇ ਕਿਤੇ ਲੱਗ ਜਾਂਦੇ ਐ ਜਦੋਂ ਅੱਧ ਵਿਚਾਲੇ ਰਹੇ।
ਅੱਛਾ, ਚੌਕੇ ਜੀ।
ਚੌਕੇ ਚੌਕੇ ਤੋਂ ਕਰਦੇ ਚੌਕੇ ਕਰਦੇ ਹਾਂ ਚੌ ਹਾਂ।
ਤੇ ਵਿੱਚ ਦੀ ਚੌਕੇ ਪਿੰਡ ਜੀ। ਹੂੰ ਹੂੰ। ਤੇ ਹੋਰ ਪਿੰਡਾਂ 'ਚ ਵੀ ਕੀਤੀ ਹੈ ਤੁਸੀਂ? ਹਾਂ।
ਮੈਂ ਤੋਂ ਡਾਲੀ ਜੋਧਪੁਰ ਵੀ ਕਰੀ ਹੈ ਚੀਮਾ ਜੋਧਪੁਰ।
ਹੂੰ। ਠੀਕ ਹੈ।
ਪਿੱਥੋਂ ਵੀ ਕਰੀ ਹੈ
ਹੂੰ। ਅੱਛਾ, ਤੁਸੀਂ ਸਾਈਕਲ ਤੇ ਹੀ ਕਰਦੇ ਹੋ ਜੀ ਫਿਰ?
ਸਾਈਕਲ ਤੇ ਕਰਦੇ ਹਾਂ।
ਠੀਕ ਹੈਗਾ।
ਰਾਮਪੁਰਾ ਵੀ ਕਰੀ ਹੈ।
ਹੂੰ ਹੂੰ, ਹੂੰ। ਤੇ ਸਵੇਰ ਕਿੰਨੇ ਵਜੇ ਚੱਲ ਪੈਂਦੇ ਹੋ ਜੀ ਫਿਰ ਤੁਸੀਂ?
ਅਸੀਂ ਚੱਲ ਪੈਂਦੇ ਮਤਲਬ ਛੇ ਸਾਢੇ ਸਵਾ ਛੇ।
ਅੱਛਾ।
ਹਾਂ।
ਤੇ ਕਿੰਨੇ ਵਜੇ ਫਿਰ ਗੁਰਦੁਆਰਾ ਸਾਹਿਬ 'ਚ ਚੱਲ 10 ਵਜੇ ਜੀ।
ਦਸ ਵਜੇ ਜਾਵਾਂਗੇ। ਹਾਂ।
ਉਦੋਂ ਫਿਰ ਪ੍ਰਸ਼ਾਦੇ ਉੱਥੇ ਹੀ ਛਕਦੇ ਹੋ ਜੀ ਸਾਰੇ?
ਹਾਂ ਹਾਂਜੀ ਹਾਂ ਛਕਦੇ ਹਾਂ ਛਕਾਉਂਦੇ ਹਾਂ।
ਠੀਕ ਹੈਗਾ।
ਹਾਂਜੀ।
ਕਿਸੇ ਨੂੰ ਖਾਲੀ ਨਹੀਂ ਮੋੜਦੇ ਜੀ ਤੁਸੀਂ ਗੁਰਦੁਆਰਾ ਸਾਹਿਬ ਚੋਂ?
ਨਾ ਨਾ ਖਾਲੀ ਨਹੀਂ ਮੋੜਦੇ।
ਠੀਕ ਹੈ। ਤੇ ਸ਼ਾਮ ਨੂੰ ਫਿਰ?
ਸ਼ਾਮ ਨੂੰ ਵੀ ਲਿਆਉਂਦੇ ਹਾਂ ਅਸੀਂ ਦਸ ਘਰ।
ਅੱਛਾ।
ਚਾਰ ਬੰਦੇ ਜਿਹੜੇ ਉਹ ਛਕਦੇ ਨੇ।
ਅੱਛਾ, ਸ਼ਾਮ ਨੂੰ ਘੱਟ ਅ, ਕ-
ਹਾਂ ਇਹਨਾਂ ਇਕੱਠਾ ਦਸ ਘਰ ਲਵੇ ਲਵੇ ਲੈ ਲੈਣੇ ਜੇ ਲਵੇ ਲਵੇ।
ਹੂੰ ਹੂੰ। ਤੇ ਇੱਥੇ ਹੀ ਰਹਿੰਦੇ ਹੋ ਫਿਰ ਤੁਸੀਂ ਮੰਡੀ ਕਲਾਂ ਪਿੰਡ?
ਹਾਂ ਇੱਥੇ ਹੀ ਰਹਿਣੇ ਆ।
ਠੀਕ ਹੈਗਾ।
ਕਮਰਾ ਲਿਆ ਹੋਇਆ।
ਠੀਕ ਹੈ। ਤੇ ਪਰਿਵਾਰ 'ਚ ਹੋਰ ਤੁਹਾਡੇ ਕੌਣ ਆ ਜੀ ਫਿਰ?
ਹਾਂ। ਸਾਡੇ ਪਰਿਵਾਰ 'ਚ ਇੱਕ ਮੇਰੀ ਨੂੰਹ ਹੈ ਇੱਕ ਮੇਰਾ ਪੁੱਤ ਹੈ ਦੋ ਪੋਤੇ ਹੈ ਚਾਰ ਜਾਣੇ ਨੇ।
ਹੂੰ। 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 ਅੱਛਾ।
ਮੈਂ ਪੰਜਵਾਂ ਮੈਂ ਹਾਂ।
ਠੀਕ ਹੈ। ਤੁਸੀਂ ਸਹਾਇਤਾ ਲਾਉਂਦੇ ਹੋ ਜੀ ਨਾਲ ਫਿਰ?
ਹਾਂ ਹਾਂਜੀ ਹਾਂਜੀ ਹਾਂਜੀ।
ਆਰਥਿਕ।
ਹਾਂਜੀ।
ਠੀਕ ਹੈਗਾ। ਸਰਦਾ ਮੁਤਾਬਕ ਜਿਹੜੇ ਬੰਦੇ ਰੋਟੀ ਤੇ ਅ, ਦਾਲ ਪਾਣੀ ਜਿਹੜਾ ਦਿੰਦੇ ਆ ਜੀ, ਫਿਰ ਉਹ ਤੁਸੀਂ ਵੱਖ-ਵੱਖ ਰੱਖਦੇ ਹੋ ਜੀ?
ਹਾਂਜੀ ਹਾਂਜੀ। ਨਾ ਨਾ ਇਕੱਠੇ ਹੀ ਵਰਤਾਉਂਦੇ ਨੇ।
ਹਾਂਜੀ। ਅੱਛਾ।
ਹਾਂ ਸੰਗਤ ਨੂੰ ਸਾਰਾ ਇਕੱਠਾ ਵਰਤਾ ਦਿੰਦੇ ਵੱਖ ਕੋਈ ਰੱਖਦੇ ਜੀ।
ਠੀਕ ਹੈਗਾ। ਅੱਛਾ।
ਹਾਂਜੀ।
ਤੇ ਜਿੰਨੀ ਜਦੋਂ ਜਦੋਂ ਘਰਾਂ ਚੋਂ ਪਾਉਂਦੇ ਆ ਜੀ, ਇਕੱਲਾ ਵੀ ਪ੍ਰਸ਼ਾਦਾ ਤੇ ਦੁੱਧ ਹੀ ਹੈ ਜੀ?
ਹਾਂਜੀ ਥੋੜ੍ਹਾ ਦੁੱਧ। ਤੇ ਸਬਜ਼ੀ ਉੱਥੇ ਬਣ ਜਾਂਦੀ
ਅੱਛਾ, ਇਕੱਲਾ। ਅੱਛਾ, ਸਬਜ਼ੀ ਗੁਰਦੁਆਰਾ ਸਾਹਿਬ 'ਚ ਬਣ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਹੋ ਜਾਂਦਾ ਜੀ ਆਪਣੇ ਫਿਰ ਇੱਥੇ ਪਿੰਡ ਚੋਂ?
ਪਿੰਡ 'ਚ ਸਾਨੂੰ ਪੀਪਾ ਭਰ ਜਾਂਦਾ ਇਹ ਆਹ ਹੈਂ ਤੇ ਢੋਲੀ ਹੋ ਜਾਂਦੀ ਆਹ ਆਹ ਮਤਲਬ ਵੀਹ ਵੀਹ ਲੀਟਰ ਦੁੱਧ ਹੋ ਜਾਂਦਾ।
ਹੂੰ ਹੂੰ। ਦੁੱਧ ਦੀ। ਵੀਹ ਦੇ ਤੇ ਤੇ ਠੀਕ ਹੈ।
ਹਾਂ।
ਇਹ ਤੁਸੀਂ ਪਰ ਏਰੀਆ ਦੇ ਹਿਸਾਬ ਨਾਲ ਹੀ ਹੁੰਦਾ ਜੀ ਇਹ?
ਹਾਂ ਜਿਵੇਂ ਜਿਵੇਂ ਆਪਣਾ ਇਲਾਕਾ ਇਲਾਕਾ ਨੇੜੇ ਨੇੜੇ।
ਹੂੰ।
ਹੈਂ ਬਾਕੀ ਦੂਜੇ ਵੀ ਆਉਂਦੇ ਨੇ।
ਹੂੰ ਠੀਕ ਹੈ ਤੇ ਹੁਣ ਬੰਦੇ ਮਿਲਦੇ ਘੱਟ ਆ ਜੀ ਡਾਲੀ ਵਾਲੇ।
ਹਾਂਜੀ ਹਾਂ। ਹਾਂਜੀ। ਕੀਮਤ ਨਹੀਂ ਮਿਲਦੀ ਉਹਨਾਂ ਨੂੰ ਕੀ ਕਰਨਾ।
ਹੂੰ।
ਬਸ ਬੱਚੇ ਨੂੰ ਬੰਦਾ ਅਗਲਾ ਫਿਰ ਅਹ, ਹੋਰ ਕੰਮ ਵਿੱਢ ਲੈਂਦਾ ਉਹ ਚਾਰ ਪੈਸੇ ਮਿਲ ਜਾਂਦੇ ਨੇ।
ਹੂੰ ਹੂੰ।
ਹੈਂ।
ਇੱਧਰ ਫਿਰ ਜੇ ਹੁਣ ਤੁਸੀਂ ਵੀ ਕੀ ਸੰਦੇਸ਼ ਦੇਣਾ ਵੀ ਜੋੜਨ ਲਈ ਗੁਰੂ ਘਰ ਨਾਲ ਜੀ ਲੋਕਾਂ ਨੂੰ?
ਜੋੜਦੇ ਤਾਂ ਹੈਗੇ ਪਰ ਲੋਕ ਜੁੜਦੇ ਨਹੀਂ। ਕੀ ਕਰੀਏ?
ਅੱਛਾ ਕਿਉਂ ਨਹੀਂ ਕੀ ਕਾਰਨ ਆ ਜੁੜਦੇ ਨਹੀਂ?
ਕਾਰਨ ਕੀ ਇੱਕ ਤਾਂ ਨਸ਼ੇ ਪੱਤੇ 'ਚ ਪੈ ਗਏ।
ਹੂੰ ਠੀਕ ਹੈ।
ਨਸ਼ੇ ਪੱਤੇ 'ਚ ਪੈ ਗਏ ਨਾ।
ਹੂੰ।
ਸਾਡੇ ਕੋਲੇ ਨਸ਼ੇ ਪੱਤੇ ਵਾਲਾ ਬੰਦਾ ਆ ਗਿਆ ਅੰਮ੍ਰਿਤ ਛਕ ਲਿਆ ਉਹਨੇ ਇੱਕ ਦੋ ਦਿਨ ਫੜਿਆ ਗਿਆ ਉਹਦੀ ਬੇਇੱਜ਼ਤੀ ਹੋ ਗਈ ਨਾਲ ਹੀ ਫਿਰ ਗੁਰੂ ਦੀ ਸਾਰਿਆਂ ਦੀ ਹੋਈ ਹੈ।
ਹੂੰ। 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 ਹਾਂ ਇਹ ਤਾਂ ਹੈ।
ਸਾਰਿਆਂ ਦੀ ਹੈ ਨਾ।
ਹਾਂ।
ਹਾਂ ਇਹ ਚੀਜ਼ ਹੈ।
ਤਾਂਹੀਓ ਤੁਸੀਂ ਡਾਲੀ ਤੇ ਫਿਰ ਰੱਖਦੇ ਨਹੀਂ ਕਿਸੇ ਨੂੰ ਜਾਂ ਹੋਰ ਇਮਾਨਦਾਰ ਬੰਦਿਆਂ ਨੂੰ ਰੱਖਦੇ ਹੋ।
ਹਾਂ ਨਾ ਹਾਂ ਹਾਂਜੀ
ਹੂੰ। ਚਲੋ ਠੀਕ ਹੈ ਬਾਬੇ ਇਮਾਨਦਾਰ ਧੰਨਵਾਦ ਜੀ।
ਹਾਂਜੀ ਇਮਾਨਦਾਰ ਬੰਦਾ ਹੋਣਾ ਚਾਹੀਦਾ। ਹਾਂਜੀ, ਚੰਗਾ ਜੀ ਧੰਨਵਾਦ।